Praise the Lord. ਸਾਰਿਆਂ ਨੂੰ ਜੈ ਮਸੀਹ ਕੀ, ਗॉड ਬਲੈਸ you. ਔਰ ਮੈਂ ਪ੍ਰਭੂ ਦਾ ਦਾਸ ਪਾਸਟਰ ਗੁਰਪਿਆਰ ਹੀਰੋ, ਔਰ ਅੱਜ ਪਰਮੇਸ਼ਵਰ ਨੇ ਇੱਕ ਹੋਰ ਘਰ ਵਿੱਚ ਮੈਨੂੰ ਮੌਕਾ ਦਿੱਤਾ ਹੈ ਆਉਣ ਦਾ। ਵੈਸੇ ਅਸੀਂ ਇੱਕ ਦੋ ਘਰਾਂ ਦੇ ਜਾ ਕੇ ਆਏ ਹਾਂ, ਉਹਦੀ ਵੀਡੀਓ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ YouTube ਦੇ ਉੱਪਰ, ਕਿਸ ਤਰ੍ਹਾਂ ਪਰਮੇਸ਼ਵਰ ਨੇ ਮੇਰੇ ਜਾਣ ਦੇ ਨਾਲ ਉਹਨਾਂ ਨੂੰ ਛੁਟਕਾਰਾ ਦਿੱਤਾ। ਇੱਕ ਪਿੰਡ ਮੈਂ ਪਹਿਲਾਂ ਜਾ ਕੇ ਆਇਆ, ਉਸ ਪਿੰਡ ਦੇ ਵਿੱਚ ਦੁਸ਼ਟ ਆਤਮਾ ਨਿਕਲੀਆਂ। ਮੈਂ ਭਵਿੱਖਬਾਣੀ ਕੀਤੀ ਕਿ ਇਸ ਘਰ ਦੇ ਵਿੱਚ ਨਸ਼ੇ ਦੀ ਦੁਸ਼ਟ ਆਤਮਾ, ਬੱਚੇ ਨੂੰ ਨਾਸ਼ ਕਰਨ ਵਾਲੀ ਦੁਸ਼ਟ ਆਤਮਾ, ਤੇ ਉਹ ਪ੍ਰਭੂ ਨੇ ਉਹਨੂੰ ਆਜ਼ਾਦ ਕੀਤਾ। ਅੱਜ ਅਸੀਂ ਪਿੰਡ ਛਤੀਕੇ ਔਰ ਪਹੁੰਚੇ ਹਾਂ ਤੇ ਇਹਨਾਂ ਦੀਆਂ ਪ੍ਰੋਬਲਮਾਂ ਨੂੰ ਸੁਣਦੇ ਹਾਂ ਅਸੀਂ, ਔਰ ਇਹਨਾਂ ਨੇ ਕੁਝ ਪ੍ਰੋਬਲਮਾਂ ਸ਼ੇਅਰ ਕੀਤੀਆਂ ਮੇਰੇ ਨਾਲ, ਕਿਹੜੀ ਕਿਹੜੀ ਦਵਾਈ ਚੱਲਦੀ ਉਹ ਸਾਰੀਆਂ ਤੁਹਾਡੇ ਨਾਲ ਸ਼ੇਅਰ ਕਰਨਗੇ। ਅੱਜ ਪਰਮੇਸ਼ਰ ਦਾ ਆਤਮਾ ਮੈਨੂੰ ਕਹਿ ਰਿਹਾ ਕਿ ਇਹਨਾਂ ਲਈ ਪ੍ਰਾਰਥਨਾ ਕਰ। ਇਹ ਵੀਡੀਓ ਮੈਂ ਇਸ ਲਈ ਬਣਾ ਰਿਹਾ ਕਿ ਇਹ ਵੀਡੀਓ ਇੱਕ ਸਬੂਤ ਤੌਰ ਤੇ ਤੁਹਾਨੂੰ ਦੱਸ ਸਕਾਂ ਕਿ ਮੈਂ ਜਿੰਨਾ ਘਰਾਂ 'ਚ ਜਾ ਰਿਹਾ, ਪਰਮੇਸ਼ਰ ਮੈਨੂੰ ਲੈ ਕੇ ਜਾ ਰਿਹਾ, ਉਹ ਲੋਕ ਆਜ਼ਾਦ ਹੋ ਰਹੇ ਨੇ। ਆਈਏ ਅਸੀਂ ਵਿਊ ਲੈਂਦੇ ਹਾਂ ਇਹਨਾਂ ਦੇ ਸਾਰਿਆਂ ਦੇ। ਜੀ ਮਾਂ ਜੀ, ਅਹ ਤੁਸੀਂ ਦੱਸਣਾ ਜਰਾ ਕਿਹੜਾ ਪਿੰਡ ਆ ਤੁਹਾਡਾ, ਆਪਣਾ ਨਾਮ, ਆਪਣਾ ਪਿੰਡ ਦੱਸਣਾ, ਕੈਮਰੇ 'ਤੇ ਨਹੀਂ ਝਾਕਣਾ।
ਸਤੀ ਕਾ ਜੀ ਸਾਡਾ ਪਿੰਡ।
ਓਕੇ ਓਕੇ, ਕੀ ਨਾਮ ਹੈ ਤੁਹਾਡਾ?
ਜਸਵੀਰ ਕੌਰ ਆ ਜੀ।
ਓਕੇ, ਜ਼ਿਲ੍ਹਾ ਕਿਹੜਾ ਪੈ ਗਿਆ ਤੁਹਾਡੇ ਪਿੰਡ ਪਿੰਡ ਦਾ?
ਮਾਨਸਾ ਜੀ।
ਜ਼ਿਲ੍ਹਾ ਮਾਨਸਾ।
ਹਾਂਜੀ।
ਓਕੇ, ਤੁਸੀਂ ਅਹ, ਤੁਹਾਡੇ ਘਰ 'ਚ ਇਸ ਟਾਈਮ ਅੱਜ ਕੀ ਕੀ ਪ੍ਰੋਬਲਮਾਂ ਨੇ?
ਹਾਂਜੀ।
ਮੇਰੇ ਆਉਣ ਤੋਂ ਪਹਿਲਾਂ ਤੁਹਾਡੇ 'ਚ ਕੀ ਕੀ ਪ੍ਰੋਬਲਮਾਂ ਚੱਲਦੀਆਂ ਨੇ? ਤੁਸੀਂ ਖੁੱਲ੍ਹ ਕੇ ਆਪਣੀ ਪ੍ਰੋਬਲਮ ਦੱਸੋ।
ਸੰਤ ਜੀ, ਇੱਕ ਤਾਂ ਸਾਡੀ ਦਵਾਈ ਮੇਰੀ ਚੱਲਦੀ ਹੈ ਅਟੈਕ ਦੀ ਜੀ।
ਓਕੇ।
ਇੱਕ ਸਾਨੂੰ ਸੁਪਨੇ ਜਿਹੇ ਆਉਂਦੇ ਨੇ ਬਹੁਤ, ਹੈਂ ਵੀ ਜਦ ਸ਼ਰੇਆਮ ਹੀ ਇਸ ਤਰ੍ਹਾਂ ਜਿਹੀ ਦੀਦਾ ਰਹਿੰਦਾ ਹੈ।
ਹੂੰ ਹੂੰ
ਇੱਕ ਸਾਡੀ ਮੱਝ ਨੂੰ ਭਾਰ ਪੈਂਦਾ ਜੀ।
ਹੂੰ ਓਕੇ।
ਹਾਂਜੀ, ਤੇ ਸਾਡੇ ਕਰਜ਼ਾ।
ਤੁਹਾਡਾ ਬੀਪੀ ਵੱਧਦਾ?
ਹਾਂਜੀ, ਦੋ ਸੌ ਤੋਂ ਉੱਪਰ ਵਗ ਜਾਂਦਾ ਜੀ।
ਠੀਕ ਹੈ।
ਬਹੁਤ ਜ਼ਿਆਦਾ ਬੀਪੀ ਵੱਧਦਾ ਮੇਰਾ।
ਹਾਂ ਠੀਕ ਹੈ, ਬਸ ਕੱਲੀ ਤੇ ਹੁਣ ਤੁਹਾਡਾ ਬੀਪੀ ਵੱਧਦਾ ਇੱਕ?
ਹਾਂਜੀ ਹਾਂ, ਬੀਪੀ ਬਹੁਤ ਵੱਧਦਾ ਜੀ ਮੇਰਾ।
ਬੀਪੀ ਦੀ ਦਵਾਈ ਖਾਂਦੇ ਹੋ?
ਹਾਂਜੀ।
ਜਿਹੜੇ ਤੁਸੀਂ ਅਟੈਕ ਦੀ ਦਵਾਈ ਖਾਂਦੇ ਹੋ, ਕਿੰਨੇ ਟਾਈਮ ਤੋਂ ਖਾਂਦੇ ਹੋ?
ਮੈਨੂੰ ਹੋ ਗਿਆ ਸੱਤ ਸਾਲ ਹੋ ਚੱਲੇ ਨੇ।
ਛੇ ਸਾਲ, ਛੇ ਸੱਤ।
ਅਹ ਜੇ ਤੁਸੀਂ ਦਵਾਈ ਨਾ ਖਾਓ ਤਾਂ ਕੀ ਪ੍ਰੋਬਲਮ ਆ ਜਾਂਦੀ ਹੈ?
ਬਸ ਰੋਟੀ ਹਾਜ਼ਮੇ ਨਹੀਂ ਆਉਂਦੀ, ਰਾਤ ਨੂੰ ਨੀਂਦ ਨਹੀਂ ਆਉਂਦੀ ਜੀ ਮੈਨੂੰ।
ਨੀਂਦ ਨਹੀਂ ਆਉਂਦੀ, ਰੋਟੀ ਖਾਣੀ ਨਹੀਂ ਆਉਂਦੀ।
ਹਾਂਜੀ ਹਾਂਜੀ।
ਅੱਜ ਪਰਮੇਸ਼ਰ ਤੁਹਾਨੂੰ ਚੰਗਾ ਕਰੇਗਾ।
ਹਾਂਜੀ, ਠੀਕ।
ਦਵਾਈ ਤੁਹਾਨੂੰ ਰੋਟੀ ਵੀ ਹਾਜ਼ਮ ਆਊਗੀ, ਨੀਂਦ ਵੀ ਆਊਗੀ, ਤੁਹਾਡਾ ਬੀਪੀ ਵੀ ਅੱਛਾ ਰਹੇਗਾ।
ਜੈਸ।
ਤੁਹਾਨੂੰ ਵਿਸ਼ਵਾਸ ਹੈ ਅੱਜ ਕਿ ਪਰਮੇਸ਼ਰ ਚੰਗਾ ਕਰੂਗਾ?
ਹਾਂਜੀ, ਮੈਨੂੰ ਵਿਸ਼ਵਾਸ ਹੈ ਜੀ। ਮੈਨੂੰ ਐਂ ਆ ਵੀ ਜੇ ਮੇਰੀ ਦਵਾਈ ਪਰਮੇਸ਼ਰ ਛਡਾ ਦੇ ਨਾ, ਜਿਹੜੀ ਮੈਂ ਦਵਾਈ ਲੈਣੀ ਆ, ਮੈਂ ਪਰਮੇਸ਼ਰ ਦੇ ਹਜ਼ੂਰੀ 'ਚ ਦੇਵਾਂ ਪੈਸੇ ਜੀ।
ਓਕੇ ਓਕੇ, ਠੀਕ ਹੈ। ਇਹ ਜਿਹੜਾ ਤੁਸੀਂ ਵਾਅਦਾ ਕੀਤਾ ਪਰਮੇਸ਼ਰ ਨਾਲ, ਇਹ ਤੁਸੀਂ ਲਿਖ ਲਿਓ, ਇਹਨੂੰ ਕੈਂਸਲ ਨਹੀਂ ਕਰਨਾ, ਕਿਉਂਕਿ ਵਾਅਦਾ ਤੁਸੀਂ ਕੀਤਾ ਪਰਮੇਸ਼ਰ ਨਾਲ, ਠੀਕ ਹੈ।
ਹਾਂਜੀ। ਨਾ ਜੀ, ਨਾ। ਨਾ।
ਓਕੇ, ਆਈਏ ਹੁਣ ਤੁਹਾਡੇ ਵਾਸਤੇ ਮੈਂ ਪ੍ਰਾਰਥਨਾ ਕਰੂੰਗਾ ਤੇ ਤੁਸੀਂ ਅੱਖਾਂ ਬੰਦ ਕਰੋ ਤੇ ਉਰੇ ਆ ਜਾਓ ਸਾਹਮਣੇ।
ਹਾਂਜੀ। ਯੈਸ।
ਮੈਂ ਅਟੈਕ ਦੀ ਦੁਸ਼ਟ ਆਤਮਾ ਨੂੰ ਕੱਢੂੰਗਾ, ਉਹਦੇ ਸਾਹਮਣੇ ਆ ਜਾਓ, ਠੀਕ ਹੈ।
ਯੈਸ।
ਸਿਰ ਦੇ ਉੱਪਰ ਆ, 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 ਮੇਰੇ ਸਾਮਰਥੀ ਨਾਮ ਪਿਤਾ ਦੇ ਨਾਮ ਦੇ ਵਿੱਚ, ਮੇਰੇ ਪਿਤਾ ਦੇ ਸਾਮਰਥੀ ਨਾਮ ਦੇ ਵਿੱਚ ਬਾਹਰ ਆ, ਮੇਰੇ ਪਿਤਾ ਦੇ ਸਾਮਰਥੀ ਨਾਮ ਵਿੱਚ ਬਾਹਰ ਆ, ਮੇਰੇ ਪਿਤਾ ਦੇ ਸਾਮਰਥੀ ਨਾਮ।
ਯੀਸ਼ੂ ਕੇ ਨਾਮ ਸੇ।
ਮੈਂ ਆਤਮਾ 'ਚ ਵੇਖ ਰਿਹਾ, ਮੈਂ ਨਾ ਇੱਕ ਆਤਮਾ 'ਚ ਦੁਸ਼ਟ ਆਤਮਾ ਦੇਖ ਰਿਹਾ ਇਹਨਾਂ ਦੇ ਘਰ ਦੇ ਵਿੱਚ।
ਦੁਸ਼ਟ ਆਤਮਾ ਦੀਂਦੀ ਹੈ, ਅੱਖਾਂ ਦੇ ਦੁਆਰਾ ਡਰਾਉਂਦੀ ਹੈ, ਅੱਖਾਂ ਦੁਆਰਾ ਅੱਗ ਛੱਡਦੀ ਹੈ, ਅੱਖਾਂ ਦੁਆਰਾ ਅੱਗ ਛੱਡਦੀ ਹੈ, ਅੱਖਾਂ ਦੁਆਰਾ ਅੱਗ ਛੱਡਦੀ ਹੈ। ਇਹਦਾ ਬਦ ਹਾਜ਼ਮਾ ਖਰਾਬ ਕਰਦੀ ਹੈ, ਇਹਦੇ ਰੋਟੀ ਨੂੰ ਹਾਜ਼ਮ ਤੋਂ ਰੋਕਦੀ ਹੈ ਗੰਦੀ ਦੁਸ਼ਟ ਆਤਮਾ। ਇਹਦਾ ਬੀਪੀ ਵਧਾਉਂਦੀ ਘਟਾਉਂਦੀ ਹੈ। ਅੱਜ ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਦਵਾਈ ਨੂੰ ਮੈਂ ਬੰਦ ਕਰਦਾ ਇਸ ਘਰ ਦੇ ਵਿੱਚੋਂ।
ਯੀਸ਼ੂ ਕੇ ਨਾਮ।
ਅਟੈਕ ਦੀ ਦਵਾਈ ਨੂੰ ਮੈਂ ਬੰਦ ਕਰਦਾ। ਖੁੱਲ ਕੇ ਆਜੋ, ਸਾਰੇ ਆਜੋ। ਅੱਖਾਂ ਦੇ ਦੁਆਰਾ ਕੌਣ ਅਟੈਕ ਕਰਦਾ ਓਏ? ਹੈ ਅੱਖਾਂ ਇਸ ਘਰ ਦੇ ਵਿੱਚ ਇੱਕ ਦੁਸ਼ਟ ਆਤਮਾ ਦੇ ਇੱਕ ਦੁਸ਼ਟ ਆਤਮਾ, ਐਸੀ ਦੁਸ਼ਟ ਆਤਮਾ ਵੇਖ ਰਹੇ ਹਾਂ ਜਿਹਦੀ ਛਾਤੀ ਦੇ ਵਿੱਚ ਕੁਝ ਗੱਡ ਕੇ ਮਾਰਿਆ ਗਿਆ।
Jesus, thank you Jesus. ਧੰਨਵਾਦ ਖੁਦਾਵੰਦ।
ਦੁਆਰਾ ਕੌਣ ਅਟੈਕ ਕਰਦਾ ਹੈ? ਕੌਣ ਕਰਦਾ ਹੈ? ਕੌਣ ਕਰਦਾ ਹੈ?
ਇੱਧਰੋਂ ਆਉਣਾ ਮੈਂ, ਇੱਧਰੋਂ ਆਉਣਾ, ਇੱਧਰੋਂ ਕੰਧ ਟੱਪ ਕੇ।
ਹੈਂ? ਕਿੱਧਰੋਂ? ਕੀ ਨਾਮ ਹੈ ਤੇਰਾ?
ਮੇਰਾ ਨਾ
ਹਾਂ,
ਮੇਰਾ ਨਾ ਕੀ ਕਹਿਣਾ ਪੁੱਛ ਕੇ।
ਤੂੰ ਅੱਖਾਂ ਦੁਆਰਾ ਅਟੈਕ ਕਰਦਾ, ਤੂੰ ਹੀ ਹੈ? ਬਹੁਤ ਉੱਚਾ ਬੋਲ ਕੇ ਦੱਸ।
ਹਾਂ, ਮੈਂ ਹੀ ਆ, ਮੈਂ ਹੀ ਆ, ਮੈਂ ਹੀ ਆ ਮੈਂ।
ਉੱਚਾ। ਅੱਗ ਕੱਢਦਾ ਆਪਣੀ ਅੱਖਾਂ ਦੇ ਵਿੱਚੋਂ? ਆਪਣੀ ਅੱਖਾਂ ਦੇ ਵਿੱਚੋਂ ਅੱਗ ਛੱਡਦਾ ਹੈ? ਛਾਤੀ ਦੇ ਵਿੱਚ ਕੌਣ ਹੈ ਇਹ?
ਇਹ ਤਾਂ ਬਹੁਤ ਦੂਰੋਂ ਆਇਆ ਮੈਂ, ਬਹੁਤ ਦੂਰੋਂ ਇੱਧਰੋਂ ਆਇਆ ਮੈਂ,
ਕਿੱਥੋਂ ਆਇਆ? ਬੋਲ ਕੇ ਦੱਸ ਕਿੱਥੋਂ ਆਇਆ ਹੈ?
ਸਾਈਕਲ ਦੇ ਰਾਹ ਚੋਂ ਆਇਆ ਮੈਂ ਇੱਧਰ।
ਕੀ ਕਿਵੇਂ ਮਰਿਆ ਹੋਇਆ ਤੂੰ? ਦੱਸ ਕੇ ਮਰਿਆ ਹੋਇਆ? ਦੱਸ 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 ਦੱਸ। ਹੈ?
ਮੈਂ ਟਰੈਕਟਰ ਦੇ ਥੱਲੇ ਆ ਗਿਆ ਸੀ।
ਛਾਤੀ ਵਿੱਚ ਕੀ ਵੱਜਿਆ ਸੀ ਤੇਰੇ?
ਸਟੇਰਿੰਗ, ਸਟੇਰਿੰਗ ਵੱਜਾ ਸੀ।
ਹਾਂ, ਆਇਆ ਏਦਾਂ ਚੀਜ਼ ਵੱਜੀ ਹੋਈ ਹੈ ਛਾਤੀ ਦੇ ਵਿੱਚ। ਤੂੰ ਉਹਦੀ ਛਾਤੀ ਵਿੱਚ ਪ੍ਰੋਬਲਮ ਪਾਉਣਾ ਆ ਕੇ। ਕੀ ਕਰਦਾ ਹੈ ਛਾਤੀ ਜਾ ਕੇ? ਇਹ ਛਾਤੀ ਨੂੰ ਫੜਦਾ ਹੈ? ਬੋਲ, ਉੱਚਾ ਬੋਲ।
ਹਾਂ ਹਾਂ, ਛਾਤੀ ਨੂੰ ਫੜਦਾ ਹੈ। ਇਹਦੇ ਦਰਦ ਵੀ ਮੈਂ ਹੀ ਕਰਦਾ।
ਛਾਤੀ ਨੂੰ ਫੜਦਾ ਹੈ? ਛਾਤੀ ਦੇ ਵਿੱਚ?
ਹਾਂ
ਹਾਂ, ਆਤਮਾ 'ਚ ਵੇਖਿਆ ਮੈਂ, ਛਾਤੀ ਦੇ ਵਿੱਚ ਕੁਝ ਖੁੱਭ ਕੇ ਮਰਿਆ ਹੋਇਆ ਤੂੰ, ਠੀਕ ਹੈ? ਅੱਖਾਂ ਦੁਆਰਾ ਤੂੰ ਅਟੈਕ ਕਰਦਾ ਹੈ। ਅੱਗ ਤੂੰ ਛੱਡਦਾ ਹੈ?
ਹਾਂਜੀ ਹਾਂ, ਮੈਂ ਹੀ ਛੱਡਦਾ ਵਾਂ।
ਹਾਂ, ਕੀ ਕੁਛ ਕਰਦੇ ਹੋ ਇਸ ਘਰ 'ਚ?
ਮੈਂ ਤਾਂ ਇਸ ਘਰ ਦੇ ਵਿੱਚ ਬਹੁਤ ਕੁਝ ਕਰਦਾ ਵਾਂ, ਬਹੁਤ ਕੁਝ ਕਰਦਾ ਵਾਂ।
ਕੀ ਕੁਛ ਕਰਦਾ? ਕੰਮ ਰੋਕਿਆ ਇਹਨਾਂ ਦਾ? ਕੰਮ ਰੋਕਿਆ?
ਹਾਂ ਹਾਂ, ਮੈਂ ਕੀਤਾ ਜੀ।
ਹਾਰਟ ਦਾ ਅਟੈਕ ਤੂੰ ਕੀਤਾ? ਬੀਪੀ ਕੌਣ ਵਧਾਉਂਦਾ ਹੈ?
ਬੀਬੀ ਵੀ ਮੈਂ ਵਧਾਉਣਾ ਵਾ।
ਅੱਛਾ, ਤੁਸੀਂ ਵਧਾਉਂਦੇ ਹੋ।
ਕਿਸੇ ਦਿਨ ਮੈਂ ਲੈ ਜਾਣਾ, ਮੈਂ ਲੈ ਜਾਣਾ ਕਿਸੇ ਦਿਨ ਮੈਂ।
ਅੱਛਾ, ਲੈ ਜਾਣਾ ਹੈ। ਹਾਂ, ਉਹ ਤਾਂ ਮੇਰੇ ਕਨੀ ਝਾਕ ਫਿਰ। ਕਿੰਨੇ ਟਾਈਮ ਤੋਂ? ਕਿੰਨੇ ਟਾਈਮ ਤੋਂ?
C H. ਹੋ ਗਏ ਨੇ ਤਿੰਨ ਚਾਰ ਮਹੀਨੇ ਹੋ ਗਏ ਨੇ ਹੁਣ ਤਾਂ।
ਕਿੰਨੇ ਟਾਈਮ ਤੋਂ? ਅੱਛਾ, ਹੁਣ ਫਿਰ
ਕਦੇ ਮੈਂ ਆ ਜਾਣਾ, ਕਦੇ ਮੈਂ ਵਗ ਜਾਣਾ।
ਫਿਰ ਹੁਣ ਵੀ ਆਪਦੀ ਮਰਜ਼ੀ ਕਰੇਗਾ? ਹੁਣ ਵੀ ਦੁਬਾਰੇ ਆਏਗਾ?
ਨਾ, ਹੁਣ ਨਹੀਂ ਆਉਂਦਾ, ਹੁਣ ਨਹੀਂ ਮੇਰੀ ਮਰਜ਼ੀ ਚੱਲਦੀ, ਹੁਣ ਨਹੀਂ ਚੱਲਦੀ ਮਰਜ਼ੀ।
ਪੱਕ ਹਾਂ, ਆ ਸਾਰਾ ਅਟੈਕ ਜਾ ਲੈ ਕੇ ਜਾ। ਰੋਟੀ ਵਿਆਹ ਬਦ ਹਾਜ਼ਮੀ ਕੌਣ ਕਰਦਾ ਹੈ?
ਮੈਂ ਹੀ ਕਰਦਾ ਇਹਨੂੰ,
ਤੂੰ ਕਰਦਾ। ਨੀਂਦ ਕੌਣ ਪਰੇਸ਼ਾਨ ਕਰਦਾ? ਨੀਂਦ?
ਮੈਂ ਹੀ ਕਰਦਾ, ਸਾਰਾ ਕੁਝ ਮੈਂ ਹੀ ਕਰਦਾ। ਅੱਜ ਕਈ ਦਿਨ ਹੋ ਗਏ ਨੇ, ਬਹੁਤ ਦਿਨ ਹੋ ਗਏ ਨੇ।
ਅੱਛਾ ਅੱਛਾ, ਹੁਣ ਫਿਰ ਜਾਣਾ? ਫੜ ਕੰਨ ਆਪਣੇ, ਕੰਨ ਫੜ, ਚੱਕ ਹੱਥ ਆਪਣੇ, ਚੱਕ ਹੱਥ ਉੱਪਰ, ਫੜ ਕੰਨ, ਚੱਲ ਲਾ ਨੱਕ ਨੀਚੇ, ਚੱਲ ਚੱਲ ਪਿੱਛੇ ਨੂੰ ਗਿਰਿਆ ਔਰ ਨਿਕਲ ਜਾ, ਨਿਕਲ ਜਾ, ਫ੍ਰੀ ਕਰ ਦੇ ਤੇਰੀ ਗੰਦੀ ਦੁਸ਼ਟ ਆਤਮਾ। ਚੱਲ ਫ੍ਰੀ ਕਰ, ਚੱਲ ਫ੍ਰੀ ਕਰ।